ਢੱਡਰੀਆਂ ਵਾਲਾ ਆਪਣੇ ਆਪ ਨੂੰ ਨਾਸਤਿਕ ਸਮਝਦਾ ਸੀ, ਕਹਿੰਦਾ ਰੱਬ ਹੈ ਨਹੀਂ। ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਸਮਝਦਾ ਸੀ। ਕਹਿੰਦਾ ਸੀ ਇਹ ਤਾਂ ਇੱਕ ਕਿਤਾਬ ਹੀ ਆ, ਵਿਗਿਆਨ ਆ ਵੱਡੀ, ਇਹ ਗੁਰੂ ਕੀ ਹੈ, ਸ਼ਿਵ ਜੀ ਨਾਲੋਂ ਵੱਡੇ ਨਹੀਂ ਹੋ ਸਕਦੇ। ਕਹਿੰਦਾ ਜਿਹੜਾ ਕੇਸਾਂ ਦੇ ਵਿੱਚੋਂ ਗੰਗਾ ਕੱਢ ਸਕਦਾ, ਉਹ ਵੱਡਾ ਹੋਇਆ ਕਿ ਪੱਥਰ ਰੋਕਣ ਵਾਲਾ ਵੱਡਾ ਹੋਇਆ? ਵਾਹ ਬਈ ਵਾਹ। ਕਿਵੇਂ ਹੁਣ ਮੰਗੀ ਨਾ ਅਕਾਲ ਤਖਤ ਤੋਂ ਹੀ ਮਾਫੀ? ਗੁਰੂ ਬਿਨਾਂ ਗਿਆਨ ਨਹੀਂ ਬੱਲੀ। ਜਿੱਥੋਂ ਖਾਈਦਾ ਉਹਨਾਂ ਨੂੰ ਨਿੰਦੀਦਾ ਨਹੀਂ ਗਾ। ਠੀਕ ਹੈ ਨਾ? ਤੇਰੀ ਐਡੀ ਵੱਡੀ ਪਹੁੰਚ ਬਣੀ ਆ, ਐਡੇ ਐਡੇ ਅਹੁਦੇ ਤੇ ਗਿਆ ਤੂੰ, ਸਿਰਫ ਇੱਕ ਗੁਰੂ ਸਾਹਿਬ ਕਰਕੇ। ਅੰਮ੍ਰਿਤ ਛਕਿਆ ਸੀ, ਦਸਤਾਰ ਸਜਾਈ ਸੀ, ਚੋਲਾ ਪਾਇਆ ਸੀ, ਉਹਦੇ ਕਰਕੇ। ਹੁਣ ਹੀ ਤੂੰ ਉਹਨਾਂ ਨੂੰ ਭੰਡ ਰਿਹਾ। ਸਮਝਣਾ ਚਾਹੀਦਾ। ਤੇ ਹੁਣ ਮਾਫੀ ਵੀ ਮੰਗ ਲਈ ਆ ਤੂੰ, ਮੰਗਵਾ ਲੈਂਦਾ ਮਾਫੀ।